ਹਾਂਜੀ ਭਾਈ, Waheguru Ji Ka Khalsa, Waheguru Ji Ki Fateh। ਅੱਜ ਦੀ ਆਪਣੀ ਇਹ ਵੀਡੀਓ ਧੰਨ ਧੰਨ ਗੁਰੂ ਅਰਜਨ ਦੇਵ ਜੀ ਦੇ ਬਾਰੇ ਹੈ। ਲਾਹੌਰ ਸ਼ਹਿਰ ਦੇ ਵਿੱਚ ਇੱਕ ਪ੍ਰਮੁੱਖ ਸ਼ਾਹੂਕਾਰ ਭਾਈ ਸੱਜੂ ਜੀ ਰਿਹਾ ਕਰਦੇ ਸਨ। ਉਹਨਾਂ ਦਾ ਮੁੱਖ ਕਿੱਤਾ ਸ਼ਾਹੂਕਾਰੀ ਸੀ। ਭਾਈ ਸੱਜੂ ਸ਼ਾਹ ਲੋਕਾਂ ਤੋਂ ਉਹਨਾਂ ਦਾ ਸਮਾਨ ਲੈ ਕੇ ਆਪਣੇ ਕੋਲੋਂ ਪੈਸੇ ਦੇ ਦਿਆ ਕਰਦਾ ਸੀ, ਭਾਵ ਕਿ ਉਹਨਾਂ ਦਾ ਸਮਾਨ ਆਪਣੇ ਕੋਲੇ ਗਿਰਵੀ ਰੱਖ ਲਿਆ ਕਰਦਾ ਸੀ। ਬਹੁਤੇ ਲੋਕ ਭਾਈ ਸੱਜੂ ਸ਼ਾਹ ਕੋਲ ਆਪਣਾ ਇਮਾਨਤੀ ਸਮਾਨ ਵੀ ਰੱਖ ਜਾਂਦੇ ਸਨ, ਕਿਉਂਕਿ ਜੋ ਭਾਈ ਸੱਜੂ ਸ਼ਾਹ ਸੀ ਉਹ ਬਹੁਤ ਜ਼ਿਆਦਾ ਇਮਾਨਦਾਰ ਸੀ ਤੇ ਉਸਦੀ ਇਮਾਨਦਾਰੀ ਦਾ ਚਰਚਾ ਪੂਰੇ ਲਾਹੌਰ ਸ਼ਹਿਰ ਦੇ ਵਿੱਚ ਸੀ। ਇੱਕ ਵਾਰ ਦੀ ਗੱਲ ਹੈ, ਜਦੋਂ ਕਾਬਲ ਸ਼ਹਿਰ ਦਾ ਇੱਕ ਪਠਾਨ ਵਪਾਰੀ ਭਾਈ ਛੱਜੂ ਸ਼ਾਹ ਜੀ ਦੇ ਕੋਲ ਆਉਂਦਾ ਹੈ ਤੇ ਭਾਈ ਸੱਜੂ ਸ਼ਾਹ ਨੂੰ ਉਹਨਾਂ ਨੇ ਕੁਝ ਸੋਨੇ ਦੀਆਂ ਮੋਹਰਾਂ ਅਮਾਨਤੀ ਤੌਰ ਤੇ ਉਹਨਾਂ ਦੇ ਕੋਲ ਰੱਖਣ ਲਈ ਦੇ ਦਿੱਤੀਆਂ ਤੇ ਭਾਈ ਸੱਜੂ ਸ਼ਾਹ ਨੂੰ ਕਿਹਾ ਕਿ ਕੁਝ ਦਿਨਾਂ ਲਈ ਆ ਮੇਰੀ ਅਮਾਨਤ ਤੁਸੀਂ ਆਪਣੇ ਕੋਲ ਰੱਖ ਲਓ ਤੇ ਮੈਂ ਕੁਝ ਦਿਨਾਂ ਬਾਅਦ ਵਾਪਸ ਆ ਕੇ ਆਪ ਜੀ ਤੋਂ ਇਹ ਅਮਾਨਤ ਆਪਣੀ ਲੈ ਜਾਵਾਂਗਾ। ਇੰਨੀ ਗੱਲ ਕਹਿ ਕੇ ਉਹ ਵਪਾਰੀ ਤਾਂ ਦਿੱਲੀ ਚਲਾ ਗਿਆ ਤੇ ਭਾਈ ਸੱਜੂ ਸ਼ਾਹ ਨੇ ਉਸਦੀ ਉਹ ਅਮਾਨਤ ਚੱਕ ਕੇ ਆਪਣੇ ਅਮਾਨਤੀ ਸੰਦੂਕ ਦੇ ਵਿੱਚ ਰੱਖ ਦਿੱਤੀ, ਜਿਸ ਵਿੱਚ ਉਹ ਪਹਿਲਾਂ ਹੋਰ ਸਮਾਨ ਰੱਖਿਆ ਕਰਦਾ ਸੀ ਜੋ ਅਮਾਨਤ ਦੇ ਤੌਰ ਤੇ ਲੋਕ ਉਸ ਕੋਲ ਰੱਖ ਕੇ ਜਾਇਆ ਕਰਦੇ ਸਨ। ਫਿਰ ਭਾਈ ਸੱਜੂ ਸ਼ਾਹ ਆਪਣਾ ਹਿਸਾਬ ਕਿਤਾਬ ਵਾਲਾ ਉਹ ਰਜਿਸਟਰ ਚੱਕ ਕੇ, ਵਹੀ ਖਾਤਾ ਚੱਕ ਕੇ ਉਸ ਨੂੰ ਦੇਖਣ ਲੱਗਾ। ਜਦੋਂ ਇਹ ਵਪਾਰੀ ਭਾਈ ਸੱਜੂ ਸ਼ਾਹ ਕੋਲ ਆਇਆ ਸੀ, ਉਸ ਸਮੇਂ ਭਾਈ ਸੱਜੂ ਸ਼ਾਹ ਜੀ ਬਹੁਤ ਜ਼ਿਆਦਾ ਵਿਅਸਤ ਸਨ ਆਪਣੇ ਹਿਸਾਬ ਕਿਤਾਬ ਦੇ ਵਿੱਚ। ਇਸੇ ਕਰਕੇ ਭਾਈ ਸੱਜੂ ਸ਼ਾਹ ਨੇ ਉਸ ਪਠਾਨ ਵਪਾਰੀ ਉੱਤੇ ਜ਼ਿਆਦਾ ਧਿਆਨ ਨਹੀਂ ਦਿੱਤਾ ਤੇ ਆਪਣੇ ਰਜਿਸਟਰ ਦੇ ਵਿੱਚ ਉਸ ਦਾ ਅਮਾਨਤੀ ਸਮਾਨ ਦੇ ਤੌਰ ਤੇ ਨਾਂ ਵੀ ਨਹੀਂ ਲਿਖਿਆ। ਤੇ ਜਦੋਂ ਕੁਝ ਦਿਨ ਬਾਅਦ ਉਹ ਪਠਾਨ ਭਾਈ ਸੱਜੂ ਸ਼ਾਹ ਕੋਲ ਆਇਆ ਤਾਂ ਉਸ ਨੇ ਭਾਈ ਸੱਜੂ ਸ਼ਾਹ ਤੋਂ ਆਪਣੀ ਅਮਾਨਤਾਂ ਵਾਲੀ ਉਹ ਸੋਨੇ ਦੀ ਮੋਹਰਾਂ ਮੰਗੀਆਂ। ਭਾਈ ਸੱਜੂ ਸ਼ਾਹ ਨੇ ਉਸ ਵਪਾਰੀ ਨੂੰ ਬੜੇ ਆਦਰ ਸਤਿਕਾਰ ਦੇ ਨਾਲ ਉੱਥੇ ਬਿਠਾਇਆ ਤੇ ਜੋ ਆਪਣਾ ਰਜਿਸਟਰ ਸੀ, ਉਹ ਅਮਾਨਤੀ ਸਮਾਨ ਜਿਸ ਵਿੱਚ ਲਿਖਿਆ ਹੁੰਦਾ ਸੀ, ਉਸ ਵਿੱਚ ਉਸ ਦਾ ਨਾਂ ਦੇਖਣ ਲੱਗਾ। ਪਰ ਉਸ ਸੂਚੀ ਦੇ ਵਿੱਚ ਭਾਈ ਸੱਜੂ ਸ਼ਾਹ ਨੂੰ ਉਸ ਪਠਾਨ ਦਾ ਕਿਤੇ ਵੀ ਨਾਂ ਨਹੀਂ ਦਿਖਾਈ ਦਿੱਤਾ, ਕਿਉਂਕਿ ਸੱਜੂ ਸ਼ਾਹ ਉਸ ਸਮੇਂ ਵਿਅਸਤ ਸੀ ਤੇ ਉਹਨਾਂ ਨੇ ਉਸ ਦਾ ਨਾਂ ਲਿਖਣਾ ਭੁੱਲ ਗਏ ਸਨ। ਇਸ ਗੱਲ ਉੱਤੇ ਉਹ ਪਠਾਨ ਵਪਾਰੀ ਕਹਿਣ ਲੱਗਾ ਕਿ ਮੈਂ ਭਾਈ ਤੁਹਾਡੀ ਇਸ ਇਲਾਕੇ ਦੇ ਵਿੱਚ ਬਹੁਤ ਚਰਚਾ ਸੁਣੀ ਹੈ ਕਿ ਤੁਸੀਂ ਬਹੁਤ ਜ਼ਿਆਦਾ ਇਮਾਨਦਾਰ ਹੋ, ਤੁਸੀਂ ਬਹੁਤ ਜ਼ਿਆਦਾ ਸੱਚੇ ਤੇ ਇੱਕ ਨੇਕ ਵਿਅਕਤੀ ਹੋ। ਕਹਿੰਦਾ ਕਿ ਇਸੇ ਲਈ ਹੀ ਮੈਂ ਆਪਣਾ ਜੋ ਸਮਾਨ ਸੀ ਉਹ ਅਮਾਨਤੀ ਤੁਹਾਨੂੰ ਦਿੱਤਾ ਸੀ, ਪਰ ਹੁਣ ਤੁਸੀਂ ਉਹ ਮੇਰਾ ਸਮਾਨ ਦੇਣ ਤੋਂ ਤੁਸੀਂ ਆਨਾਕਾਨੀ ਕਰ ਰਹੇ ਹੋ, ਇਨਕਾਰ ਕਰ ਰਹੇ ਹੋ। ਤੇ ਫਿਰ ਜਵਾਬ ਵਿੱਚ ਭਾਈ ਸੱਜੂ ਸ਼ਾਹ ਕਹਿੰਦਾ ਕਿ ਜਦੋਂ ਵੀ ਮੈਂ ਕਿਸੇ ਤੋਂ ਕੋਈ ਸਮਾਨ ਲੈਂਦਾ ਹਾਂ ਤਾਂ ਇਸ ਅਮਾਨਤੀ ਸੂਚੀ ਦੇ ਵਿੱਚ ਉਸ ਦਾ ਨਾਮ ਲਿਖ ਲੈਂਦਾ ਹਾਂ। ਕਹਿੰਦਾ ਸਮਾਂ ਆਉਣ ਤੇ ਮੈਂ ਉਸ ਦਾ ਸਮਾਨ ਉਸ ਨੂੰ ਵਾਪਸ ਕਰ ਦਿੰਦਾ ਹਾਂ, ਤੇ ਰਹੀ ਤੇਰੀ ਗੱਲ, ਤੂੰ ਮੈਨੂੰ ਕੋਈ ਸਮਾਨ ਦਿੱਤਾ ਹੀ ਨਹੀਂ ਹੈ। ਭਾਈ ਸੱਜੂ ਸ਼ਾਹ ਉਸ ਵਪਾਰੀ ਨੂੰ ਕਹਿੰਦੇ। ਫਿਰ ਭਾਈ ਸੱਜੂ ਸ਼ਾਹ ਕਹਿੰਦੇ ਕਿ ਤੁਸੀਂ ਸਾਨੂੰ ਜਦੋਂ ਕੁਛ ਦਿੱਤਾ ਹੀ ਨਹੀਂ ਤਾਂ ਫਿਰ ਅਸੀਂ ਤੁਹਾਨੂੰ ਵਾਪਸ ਕਿੱਥੋਂ ਕਰੀਏ। ਇਸ ਗੱਲ ਤੋਂ ਬਾਅਦ ਹੁਣ ਦੋਵਾਂ ਦੇ ਵਿੱਚ ਬਹਿਸ ਹੋਣੀ ਸ਼ੁਰੂ ਹੋ ਗਈ ਤੇ ਬਹਿਸ ਤੋਂ ਬਾਅਦ ਉਹ ਲੜਾਈ ਵਿੱਚ ਬਦਲ ਗਈ। ਜਦੋਂ ਉੱਥੇ ਰੌਲਾ ਪੈ ਗਿਆ ਤਾਂ ਦੋਵਾਂ ਦੇ ਕੋਲ ਕੁਝ ਸੂਝਵਾਨ ਵਿਅਕਤੀ ਆਏ। ਉਹਨਾਂ ਸੂਝਵਾਨ ਵਿਅਕਤੀਆਂ ਨੇ ਦੋਵਾਂ ਨੂੰ ਕਿਹਾ ਕਿ ਇਸ ਮੁਕੱਦਮੇ ਨੂੰ ਤੁਸੀਂ ਸਰਕਾਰੀ ਦਰਬਾਰ ਦੇ ਵਿੱਚ ਲੈ ਜਾਓ, ਜਿੱਥੇ ਲੋਕਾਂ ਦੇ ਫੈਸਲੇ ਹੁੰਦੇ ਹਨ। ਜਦੋਂ ਇਹ ਮੁੱਦਾ ਸਰਕਾਰੀ ਦਰਬਾਰ ਦੇ ਵਿੱਚ ਪਹੁੰਚਿਆ ਤਾਂ ਉੱਥੋਂ ਦੇ ਸਰਕਾਰੀ ਕਰਮਚਾਰੀਆਂ ਨੇ ਇਹ ਜੋ ਮੁੱਦਾ ਸੀ ਬੜੀ ਗੰਭੀਰਤਾ ਦੇ ਨਾਲ ਸੁਣਿਆ, ਪਰ ਉਹਨਾਂ ਤੋਂ ਇਸ ਦਾ ਕੋਈ ਵੀ ਸਹੀ ਨਿਪਟਾਰਾ ਨਾ ਹੋਇਆ, ਭਾਵ ਕਿ ਉਹ ਕਿਸੇ ਫੈਸਲੇ ਉੱਤੇ ਨਾ ਜਾ ਸਕੇ। ਜਦੋਂ ਇਹ ਮਸਲਾ ਹੱਲ ਨਾ ਹੋਇਆ ਤਾਂ ਸਰਕਾਰੀ ਕਰਮਚਾਰੀ ਕਹਿੰਦੇ ਕਿ ਭਾਈ ਇਹ ਜੋ ਤੁਹਾਡਾ ਮਸਲਾ ਹੈ ਇਸ ਨੂੰ ਉਸ ਅਕਾਲ ਪੁਰਖ ਦੇ ਉੱਤੇ ਛੱਡ ਦਿੰਦੇ ਹਾਂ, ਕਿਉਂਕਿ ਜੋ ਇਹ ਦੋਨੇ ਜਾਣੇ ਸਨ, ਭਾਈ ਸੱਜੂ ਤੇ ਉਹ ਪਠਾਣ, ਇਹ ਦੋਨੇ ਅਕਾਲ ਪੁਰਖ ਦੇ ਉੱਤੇ ਬਹੁਤ ਜ਼ਿਆਦਾ ਵਿਸ਼ਵਾਸ ਕਰਿਆ ਕਰਦੇ ਸਨ। ਫਿਰ ਸਰਕਾਰੀ ਬੰਦਿਆਂ ਨੇ ਇਸ ਮਸਲੇ ਦਾ ਹੱਲ ਕਰਨ ਦੇ ਲਈ ਉੱਥੇ ਇੱਕ ਗਰਮ ਤੇਲ ਦੀ ਕੜਾਹੀ ਮੰਗਵਾਈ ਤੇ ਦੋਵਾਂ ਨੂੰ ਕਿਹਾ ਕਿ ਤੁਸੀਂ ਆਪਣੇ ਅਕਾਲ ਪੁਰਖ ਦੀ ਸਹੁੰ ਚੱਕ ਕੇ ਇਸ ਵਿੱਚ ਆਪਣਾ ਹੱਥ ਪਾ ਲਵੋ, ਤੇ ਕਹਿੰਦੇ ਜਿਹੜਾ ਸੱਚਾ ਹੋਵੇਗਾ ਉਸ ਦਾ ਹੱਥ ਇਸ ਤੇਲ ਦੇ ਵਿੱਚ ਨਹੀਂ ਜਲੇਗਾ ਤੇ ਜਿਹੜਾ ਝੂਠਾ ਹੋਵੇਗਾ ਉਸ ਦਾ ਹੱਥ ਜਲ ਜਾਵੇਗਾ। ਹੁਣ ਜੋ ਭਾਈ ਸੱਜੂ ਸਾਹ ਸੀ ਉਹ ਧੰਨ ਗੁਰੂ ਅਰਜਨ ਦੇਵ ਜੀ ਦਾ ਇੱਕ ਸੱਚਾ ਭਗਤ ਸੀ ਤੇ ਉਸ ਨੂੰ ਆਪਣੀ ਇਮਾਨਦਾਰੀ ਉੱਤੇ ਵੀ ਪੂਰਾ ਵਿਸ਼ਵਾਸ ਸੀ, ਤੇ ਦੂਜੇ ਪਾਸੇ ਉਹ ਪਠਾਣ ਵੀ ਸੱਚਾ ਸੀ, ਪਰ ਉਹ ਜੋ ਗਰਮ ਤੇਲ ਸੀ ਉਸ ਵਿੱਚ ਹੱਥ ਪਾਉਣ ਤੋਂ ਡਰ ਗਿਆ ਤੇ ਫਿਰ ਉਸਨੇ ਡਰ ਕੇ ਜੋ ਆਪਣਾ ਇਹ ਮੁਕੱਦਮਾ ਸੀ ਤੇ ਵਾਪਸ ਲੈ ਲਿਆ। ਫਿਰ ਇਹ ਮੁਕੱਦਮਾ ਉੱਥੇ ਖਾਰਜ ਹੋ ਗਿਆ। ਕੁਝ ਦਿਨ ਬੀਤਣ ਤੋਂ ਬਾਅਦ ਭਾਈ ਛੱਜੂ ਆਪਣੇ ਉਸ ਸੰਦੂਖ ਦੀ, ਜਿਸ ਵਿੱਚ ਉਹ ਅਮਾਨਤੀ ਸਮਾਨ ਰੱਖਿਆ ਕਰਦਾ ਸੀ, ਉਸ ਦੀ ਸਫਾਈ ਕਰਾ ਰਿਹਾ ਸੀ ਤਾਂ ਉਸ ਨੂੰ ਉਹ ਪਠਾਣ ਦੀ ਮੋਹਰਾਂ ਵਾਲੀ ਥੈਲੀ ਮਿਲ ਗਈ। ਥੈਲੀ ਨੂੰ ਵੇਖਦਿਆਂ ਸਾਰ ਹੀ ਭਾਈ ਸੱਜੂ ਦੇ ਧਿਆਨ ਵਿੱਚ ਇਹ ਗੱਲ ਆ ਗਈ ਕਿ ਇਹ ਜੋ ਥੈਲੀ ਹੈ ਇਹ ਉਸ ਪਠਾਣ ਦੀ ਹੀ ਹੈ। ਇਸ ਗੱਲ ਦਾ ਭਾਈ ਸੱਜੂ ਸਾਹ ਨੂੰ ਬਹੁਤ ਜ਼ਿਆਦਾ ਪਛਤਾਵਾ ਹੋਇਆ ਤੇ ਫਿਰ ਉਸਨੇ ਉਹ ਪਠਾਣ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ ਤੇ ਛੇਤੀ ਹੀ ਉਸ ਪਠਾਣ ਨੂੰ ਲੱਭ ਲਿਆ, ਕਿਉਂਕਿ ਉਹ ਜੋ ਪਠਾਣ ਸੀ ਹਾਲੇ ਇਸੇ ਹੀ ਨਗਰ ਦੇ ਵਿੱਚ ਸੀ, ਉਹ ਆਪਣੇ ਵਤਨ ਵਾਪਸ ਨਹੀਂ ਗਿਆ ਸੀ। ਭਾਈ ਸੱਜੂ ਸਾਹ ਨੇ ਉਸ ਪਠਾਣ ਤੋਂ ਮਾਫੀ ਮੰਗੀ ਤੇ ਉਸ ਨੂੰ ਉਸਦੇ ਉਹ ਮੋਹਰਾਂ ਵਾਲੀ ਥੈਲੀ ਵੀ ਵਾਪਸ ਕਰ ਦਿੱਤੀ। ਜਦੋਂ ਭਾਈ ਸੱਜੂ ਸਾਹ ਨੇ ਇਹ ਥੈਲੀ ਉਸ ਨੂੰ ਵਾਪਸ ਕਰ ਦਿੱਤੀ ਤਾਂ ਉਹ ਪਠਾਣ ਬਹੁਤ ਜ਼ਿਆਦਾ ਹੈਰਾਨ ਹੋਇਆ ਤੇ ਕਹਿਣ ਲੱਗਾ ਕਿ ਜਦੋਂ ਮੁਕੱਦਮਾ ਤੁਹਾਡੇ ਹੱਕ ਵਿੱਚ ਹੋ ਗਿਆ ਸੀ ਤਾਂ ਤੁਸੀਂ ਮੈਨੂੰ ਇਹ ਵਾਪਸ ਕਿਉਂ ਕੀਤੀ? ਭਾਈ ਸੱਜੂ ਸਾਹ ਜੀ ਕਹਿਣ ਲੱਗੇ ਕਿ ਮੈਂ ਧੰਨ ਗੁਰੂ ਅਰਜਨ ਦੇਵ ਜੀ ਦਾ ਭਗਤ ਹਾਂ, ਇਸੇ ਲਈ ਮੈਂ ਸੱਚਾ ਵਪਾਰ ਕਰਦਾ ਹਾਂ, ਧੋਖਾ, ਝੂਠ, ਬੇਈਮਾਨੀ, ਫਰੇਬ ਆਦਿ ਮੈਂ ਕਿਸੇ ਨਾਲ ਵੀ ਨਹੀਂ ਕਰਦਾ, ਕਿਉਂਕਿ ਮੈਂ ਆਪਣੇ ਗੁਰੂ ਨੂੰ ਹਮੇਸ਼ਾ ਹਾਜ਼ਰ ਨਾਜ਼ਰ ਮੰਨਦਾ ਹਾਂ ਤੇ ਇਹ ਜੋ ਥੈਲੀ ਮੇਰੇ ਧਿਆਨ ਦੇ ਵਿੱਚੋਂ ਨਿਕਲ ਗਈ ਸੀ, ਇਸ ਦੇ ਵਿੱਚ ਮੇਰਾ ਕੋਈ ਵੀ ਧੋਖਾ ਧੜੀ ਜਾਂ ਬੇਈਮਾਨੀ ਵਾਲਾ ਇਰਾਦਾ ਨਹੀਂ ਸੀ। ਪਠਾਨ ਨੂੰ ਭਾਈ ਸੱਜੂ ਜੀ ਕਹਿੰਦੇ ਕਿ ਤੁਸੀਂ ਕਿਰਪਾ ਕਰਕੇ ਮੈਨੂੰ ਮਾਫ ਕਰ ਦਿਓ। ਫੇਰ ਫਿਰ ਉਸ ਪਠਾਨ ਨੇ ਹੈਰਾਨ ਹੋ ਕੇ ਭਾਈ ਸੱਜੂ ਨੂੰ ਪੁੱਛਿਆ ਕਿ ਮੈਂ ਤਾਂ ਸੱਚਾ ਸੀ ਤੇ ਉਸ ਤੇਲ ਦਾ ਕੜਾਹਾ ਗਰਮ ਦੇਖ ਕੇ ਮੈਂ ਡਰ ਗਿਆ ਸੀ, ਤੁਸੀਂ ਝੂਠੇ ਹੋਣ ਦੇ ਬਾਵਜੂਦ ਵੀ ਨਹੀਂ ਡਰੇ, ਇਹ ਕਿਉਂ? ਤੇ ਕਹਿੰਦਾ ਤੁਹਾਡੇ ਵਿੱਚ ਇੰਨਾ ਆਤਮ ਵਿਸ਼ਵਾਸ ਕਿੱਥੋਂ ਆ ਗਿਆ? ਫਿਰ ਭਾਈ ਸੱਜੂ ਨੇ ਕਿਹਾ ਕਿ ਮੈਨੂੰ ਆਪਣੇ ਗੁਰੂ ਦੇ ਉੱਪਰ ਪੂਰਾ ਭਰੋਸਾ ਹੈ ਤੇ ਮੈਂ ਉਹਨਾਂ ਦਾ ਸਹਾਰਾ ਲੈ ਕੇ ਹੀ ਹਰ ਕੰਮ ਕਰਦਾ ਹਾਂ। ਭਾਈ ਸੱਜੂ ਦੇ ਮੂੰਹੋਂ ਇਹ ਗੱਲ ਸੁਣਨ ਤੋਂ ਬਾਅਦ ਹੁਣ ਉਸ ਪਠਾਨ ਦੀ ਜਗਿਆਸਾ ਹੋਰ ਵੀ ਵੱਧ ਗਈ ਤੇ ਭਾਈ ਸੱਜੂ ਨੂੰ ਕਹਿਣ ਲੱਗਾ ਕਿ ਮੈਂ ਵੀ ਉਸ ਪੀਰ ਫਕੀਰ ਦੇ ਦਰਸ਼ਨ ਕਰਨਾ ਚਾਹੁੰਦਾ ਹਾਂ, ਤੇ ਕਹਿੰਦਾ ਕਿ ਜਿਸ ਦੇ ਸ਼ਾਗਿਰਦਾਂ ਵਿੱਚ ਇੰਨੀ ਜ਼ਿਆਦਾ ਸ਼ਰਧਾ ਹੈ ਕਿ ਉਹ ਡੋਲਦੇ ਹੀ ਨਹੀਂ ਹਨ, ਫਿਰ ਮੈਂ ਵੀ ਉਹਨਾਂ ਦੇ ਦਰਸ਼ਨ ਕਰੂੰਗਾ। ਤੇ ਭਾਈ ਸੱਜੂ ਉਸ ਪਠਾਨ ਦੇ ਕਹਿਣ ਦੇ ਉੱਤੇ ਉਸ ਪਠਾਨ ਨੂੰ ਅੰਮ੍ਰਿਤਸਰ ਸਾਹਿਬ ਵਿਖੇ ਲੈ ਕੇ ਪਹੁੰਚ ਗਿਆ। ਫਿਰ ਉਸ ਪਠਾਨ ਨੇ ਧੰਨ ਗੁਰੂ ਅਰਜਨ ਦੇਵ ਜੀ ਨੂੰ ਆਪਣੇ ਨਾਲ ਬੀਤੀ ਹੋਈ ਸਾਰੀ ਘਟਨਾ ਬਾਰੇ ਦੱਸਿਆ ਤਾਂ ਧੰਨ ਗੁਰੂ ਅਰਜਨ ਦੇਵ ਜੀ ਨੇ ਆਪਣੇ ਮੁਖੋਂ ਫਰਮਾਇਆ ਕਿ ਜੋ ਵਿਅਕਤੀ ਦੁਨਿਆਵੀ ਗੁਰੂਆਂ ਨੂੰ ਛੱਡ ਕੇ ਅਕਾਲ ਪੁਰਖ ਦੇ ਸਹਾਰੇ ਨੂੰ ਅਪਣਾ ਲੈਂਦਾ ਹੈ, ਉਹ ਕਦੇ ਵੀ ਨਹੀਂ ਡੋਲਦਾ। ਬਸ ਉਸ ਇਨਸਾਨ ਦਾ ਆਪਣੇ ਅਕਾਲ ਪੁਰਖ ਉੱਪਰ ਭਰੋਸਾ ਮਜ਼ਬੂਤ ਹੋਣਾ ਚਾਹੀਦਾ ਹੈ। ਤੇ ਇਹ ਸੀ ਇਤਿਹਾਸ ਧੰਨ ਗੁਰੂ ਅਰਜਨ ਦੇਵ ਜੀ ਦੀ। ਇੱਕ ਹੋਰ ਸਾਖੀ ਦਾ ਇਤਿਹਾਸ ਦੱਸਦੇ ਹਾਂ। ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।